ਗੁਰਮੁਖ ਪਿਆਰਿਓ, ਅੱਜ ਦੀ ਜੋ ਵਿਚਾਰ ਹੈ ਸਾਧ ਸੰਗਤ ਜੀ, ਜਦੋਂ ਵੀ ਬੀਬੀਆਂ ਘਰ ਦੇ ਵਿੱਚ ਪ੍ਰਸ਼ਾਦਾ ਬਣਾਉਂਦੀਆਂ ਨੇ, ਰੋਟੀ ਪਕਾਉਂਦੀਆਂ ਨੇ, ਤਵੇ ਤੇ ਰੋਟੀ ਪਾਉਣ ਤੋਂ ਪਹਿਲਾਂ ਕੁਝ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ, ਕਿਉਂਕਿ ਸਾਧ ਸੰਗਤ ਜੀ ਨਿੱਕੀ ਜਿਹੀ ਕਈ ਵਾਰੀ ਕੋਈ ਗੱਲ ਆਪਾਂ ਜਦੋਂ ਕਰ ਲੈਂਦੇ ਹਾਂ, ਉਹਦੇ ਨਾਲ ਸਾਡੀ ਜ਼ਿੰਦਗੀ ਬਦਲ ਜਾਂਦੀ ਹੈ। ਦੇਖੋ, ਹੁਣ ਰੋਟੀ ਪਕਾਉਣ ਵਾਲਾ ਤਵਾ ਤਾਂ ਹਰ ਘਰ 'ਚ ਹੀ ਵਰਤਿਆ ਜਾਂਦਾ ਅਤੇ ਰੋਟੀ ਵੀ ਆਪਾਂ ਸਾਰੇ ਖਾਂਦੇ ਹਾਂ, ਸਵੇਰੇ, ਦੁਪਹਿਰੇ, ਸ਼ਾਮੀ ਹੀ ਪ੍ਰਸ਼ਾਦਾ ਛਕਦੇ ਆ, ਕਈ ਦੋ ਟਾਈਮ ਛਕਦੇ ਆ, ਚਲੋ ਗੱਲ ਵੱਖਰੀ ਆ, ਪਰ ਸਾਢੇ ਤ੍ਰੈ ਮਣ ਦੇਹੁਰੀ ਚੱਲੇ ਪਾਣੀ ਅੰਨ। ਆਹ ਦੇਹ ਜਿਹੜੀ ਆ ਕਾਹਦੇ ਆਸਰੇ ਚੱਲਦੀ ਆ? ਗੱਡੀ ਦੇ ਵਿੱਚ ਪੈਟਰੋਲ ਡੀਜ਼ਲ ਪਵੇ ਤੇ ਗੱਡੀ ਚੱਲਦੀ ਆ। ਸਰੀਰ ਵਿੱਚ ਭੋਜਨ ਅੰਨ ਹੋਵੇ ਫਿਰ ਇਹ ਸਰੀਰ ਚੱਲਦਾ, ਐਵੇਂ ਨਹੀਂ ਚੱਲਦਾ। ਤਾਂ ਗੁਰਮੁਖ ਪਿਆਰਿਓ, ਆਓ ਪਹਿਲਾਂ ਆਪਾਂ ਵਿਚਾਰ ਜਿਹੜੇ ਆ ਸਾਂਝੇ ਕਰਨੇ ਆ। ਪਰਮਾਤਮਾ ਦੀ ਤੁਹਾਡੇ ਤੇ ਕਿਰਪਾ ਹੋਵੇ, ਗੁਰੂ ਸਾਹਿਬ ਸਰਬੱਤ ਸੰਗਤਾਂ ਦੇ ਘਰਾਂ ਵਿੱਚ ਬਰਕਤ ਬਖਸ਼ਣ, ਇਹੀ ਅਰਦਾਸ ਆ। ਸਾਧ ਸੰਗਤ ਜੀ, ਕਈ ਵਾਰੀ ਨਾ ਆਪਾਂ ਵੇਖਦੇ ਹਾਂ ਕੁਝ ਲੋਕ ਬਹੁਤਾ ਉੱਦਮ ਨਹੀਂ ਕਰਦੇ, ਆਪਾਂ ਕਹਿੰਦੇ ਉਹਨਾਂ ਦੀ ਕਿਸਮਤ ਚੰਗੀ ਆ। ਕਿਸਮਤ ਚੰਗੀ ਬਣਾਉਣ ਲਈ ਵੀ ਕੋਈ ਕਰਮ ਕਰਨੇ ਪੈਂਦੇ ਆ। ਸਾਧ ਸੰਗਤ ਜੀ, ਕਰਮ ਕਰੋਗੇ ਉਹਦਾ ਫਲ ਮਿਲੇਗਾ। ਤੇ ਇੱਕ ਚੀਜ਼ ਆ ਜਿਹੜੀ ਬੰਦੇ ਨੂੰ ਸਹੀ ਕਰਮ ਕਰਨ ਨਹੀਂ ਦਿੰਦੀ, ਗੁਰਬਾਣੀ ਵਿੱਚ ਵੀ ਉਹਦਾ ਜ਼ਿਕਰ ਆਇਆ ਹੈ, ਉਹ ਆ ਆਲਸ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਆਲਸ ਬੰਦੇ ਨੂੰ ਨਾ ਨਿਢਾਲ ਜਿਹਾ ਕਰ ਦਿੰਦੀ ਹੈ, ਢਹਿੰਦੀ ਕਲਾ 'ਚ ਲੈ ਜਾਂਦੀ ਹੈ। ਦੇਖੋ ਤੁਸੀਂ ਕੀ ਕਰਨਾ ਹੈ, ਬੀਬੀਆਂ ਨੂੰ ਖਾਸ ਕਰਕੇ ਬੇਨਤੀ ਹੈ, ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗ ਬੀਬੀਆਂ ਨੂੰ ਜਿਹੜੀਆਂ ਘਰ ਵਿੱਚ ਪ੍ਰਸ਼ਾਦਾ ਬਣਾਉਂਦੀਆਂ ਨੇ, ਖਿਆਲ ਕਰਨਾ। ਜੇ ਕੋਈ ਵੀਰ ਸੁਣ ਰਿਹਾ ਤਾਂ ਉਹ ਆਪਦੀ ਪਤਨੀ ਨੂੰ, ਆਪਣੀ ਭੈਣ ਨੂੰ ਇਹ ਗੱਲ ਦੱਸੇ ਜ਼ਰੂਰ। ਤਵੇ ਨੂੰ ਰਾਤ ਦੇ ਸਮੇਂ ਵੀ ਸਾਫ਼ ਕਰਕੇ ਹੀ ਸੌਣਾ ਚਾਹੀਦਾ ਹੈ। ਖਿਆਲ ਕਰਨਾ। ਕਈ ਵਾਰੀ ਆਪਾਂ ਕਹਿੰਦੇ ਚੱਲ ਕੋਈ ਨਾ ਸਵੇਰੇ ਧੋ ਲਾਂਗੇ। ਜੇਕਰ ਅਸੀਂ ਇਸ ਨੂੰ ਹੀ ਗੰਦਾ ਰੱਖ ਦੇਵਾਂਗੇ, ਇਹਦੇ ਨਾਲ ਕੀ ਹੁੰਦੇ ਆ, ਬਿਮਾਰੀਆਂ ਵੱਧਦੀਆਂ ਨੇ। ਤਵੇ ਨੂੰ ਸਾਫ਼ ਕਰਨਾ ਬੜਾ ਲਾਜ਼ਮੀ ਆ। ਤਾਂ ਜਦੋਂ ਵੀ ਆਪਾਂ ਸਵੇਰੇ ਤਵੇ ਦੀ ਵਰਤੋਂ ਕਰਦੇ ਹਾਂ, ਉਦੋਂ ਵੀ ਉਹਨੂੰ ਸਾਫ਼ ਕਰਕੇ ਵਰਤਣਾ ਚਾਹੀਦਾ। ਭਾਵੇਂ ਰੋਟੀ ਬਣਾਉਣ ਤੋਂ ਪਹਿਲਾਂ ਹੀ ਉਹਦੇ ਉੱਪਰ ਥੋੜ੍ਹਾ ਜਿਹਾ ਨਮਕ ਪਾ ਦਿਓ। ਇਹਦੇ ਨਾਲ ਜਿਹੜੀ ਘਰ ਵਿੱਚ ਨਕਾਰਾਤਮਕ ਸ਼ਕਤੀ ਹੁੰਦੀ ਆ, ਬਜ਼ੁਰਗ ਕਹਿੰਦੇ ਆ ਕਈ ਵੀ ਇਹ ਖਤਮ ਹੋ ਜਾਂਦੀ ਆ। ਪਰ ਤੁਸੀਂ ਭਾਵੇਂ ਨਮਕ ਪਾਓ ਚਾਹੇ ਨਾ ਪਾਓ, ਉਹ ਗੱਲ ਵੱਖਰੀ ਆ, ਪਰ ਮੈਂ ਤੁਹਾਨੂੰ ਕਹਿ ਰਿਹਾ ਵੀ ਰਾਤ ਨੂੰ ਤਵੇ ਨੂੰ ਜ਼ਰੂਰ ਸਾਫ਼ ਕਰੋ ਸਵੇਰੇ ਰੋਟੀ ਪਕਾਉਣ ਤੋਂ ਪਹਿਲਾਂ। ਜਦੋਂ ਪਹਿਲੀ ਰੋਟੀ ਪਾਉਣੀ ਆ ਤਵੇ ਦੇ ਉੱਪਰ, ਤਾਂ ਸਾਧ ਸੰਗਤ ਜੀ ਉਦੋਂ ਤੁਸੀਂ ਇੱਕ ਗੱਲ ਦਾ ਖਿਆਲ ਜ਼ਰੂਰ ਕਰਨਾ, ਤਵੇ 'ਤੇ ਪਹਿਲੀ ਰੋਟੀ ਪਾਉਣ ਤੋਂ ਪਹਿਲਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕਰੋ ਜਾਂ ਦਸਾਂ ਪਾਤਸ਼ਾਹੀਆਂ ਦਾ ਨਾਮ ਲਓ।
ਸ੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ, ਰਾਮਦਾਸ ਅਰਜਨ ਗੁਰੂ ਬਰ ਸ੍ਰੀ ਹਰਗੋਬਿੰਦ, ਹਰਿ ਰਾਏ ਹਰਿ ਕ੍ਰਿਸ਼ਨ ਗੁਰੂ ਤੇਗ ਬਹਾਦਰ ਚੰਦ, ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਵਿੰਦ। ਜੇ ਤੁਸੀਂ ਇਹ ਨਹੀਂ ਕਰ ਸਕਦੇ, ਵਾਹਿਗੁਰੂ ਤੇਰਾ ਸ਼ੁਕਰ ਹੈ, ਇਹ ਕਹਿ ਕੇ ਪਹਿਲੀ ਰੋਟੀ ਜਿਹੜੀ ਤਵੇ ਤੇ ਪਾਓ। ਅਗਲੀ ਗੱਲ ਜਿਹੜੀ ਆ, ਸਾਡੇ ਘਰ ਦੇ ਨਾ ਆਸੇ-ਪਾਸੇ ਕਈ ਵਾਰੀ ਅਵਾਰਾ ਜਾਨਵਰ ਹੁੰਦੇ ਆ, ਕੋਈ ਸੂਈ ਹੋਈ ਕੁੱਤੀ ਵੀ ਹੁੰਦੀ ਆ, ਕਤੂਰੇ ਵੀ ਹੁੰਦੇ ਆ। ਤੁਸੀਂ ਕੀ ਕਰਨਾ ਹੈ, ਸਭ ਮੈਂ ਜੋਤ ਜੋਤ ਹੈ ਸੋਏ, ਉਹਨਾਂ ਵਾਸਤੇ ਇੱਕ ਦੋ ਰੋਟੀ ਜਿਹੜੀ ਆ ਉਹਦਾ ਆਟਾ ਵੱਧ ਗੁੰਨਣਾ। ਉਹਨਾਂ ਲਈ ਵੀ ਇਹ ਚੀਜ਼ ਆ ਜਿਹੜੀ ਕੁੱਤੇ ਵਾਸਤੇ ਰੋਟੀ ਪਕਾਉਣੀ ਬਹੁਤ ਜ਼ਰੂਰੀ ਆ। ਇਹਦੇ ਨਾਲ ਕੀ ਹੁੰਦਾ, ਉਹ ਅਸੀਸਾਂ ਦਿੰਦੇ ਆ, ਬੋਲ ਤਾਂ ਉਹ ਸਕਦੇ ਨਹੀਂ। ਦੇਖੋ ਜੇ ਬੋਲਦੇ ਵੀ ਆਪਾਂ ਨੂੰ ਸਮਝ ਨਹੀਂ ਲੱਗਣੀ, ਕਿਉਂਕਿ ਉਹ ਬੇਜ਼ਬਾਨ ਤਾਂ ਹੁੰਦੇ ਨਹੀਂ, ਉਹਨਾਂ ਕੋਲ ਭਾਸ਼ਾ ਹੁੰਦੀ ਆ ਪਰ ਉਹ ਸਾਨੂੰ ਸਮਝ ਨਹੀਂ ਆਉਂਦੀ। ਇਸ ਕਰਕੇ ਉਹਨਾਂ ਵਾਸਤੇ ਤੁਸੀਂ ਪ੍ਰਸ਼ਾਦਾ ਜ਼ਰੂਰ ਬਣਾਓ, ਰੋਟੀ ਜ਼ਰੂਰ ਬਣਾਓ ਅਤੇ ਆਪਣੇ ਬੱਚਿਆਂ ਨੂੰ ਆਦਤ ਪਾਓ ਵੀ ਉਹ ਉਹਨਾਂ ਨੂੰ ਪਾਉਣ, ਉਹਨਾਂ ਅੰਦਰ ਦਇਆ ਆਵੇ। ਜਿੱਥੇ ਦਇਆ ਹੈ ਉੱਥੇ ਧਰਮ ਹੈ। ਆਪਣੇ ਘਰ ਦੇ ਵਿੱਚ ਕਦੇ ਵੀ ਤਵੇ ਤੇ ਕੜਾਹੀ ਨੂੰ ਮੂਧਾ ਨਹੀਂ ਮਾਰਨਾ ਚਾਹੀਦਾ। ਕਈ ਵਾਰੀ ਅਸੀਂ ਉਹਦਾ ਮੂੰਹ ਇਸ ਤਰ੍ਹਾਂ ਕਰ ਦਿੰਦੇ ਹਾਂ। ਦੇਖੋ ਕੀ ਹੁੰਦਾ ਹੈ ਸਾਧ ਸੰਗਤ ਜੀ, ਜਿਹੜੀ ਚੀਜ਼ ਨੇ ਸਾਨੂੰ ਅੰਨ ਦੇਣਾ ਹੈ ਪਕਾ ਕੇ, ਉਹਨੂੰ ਕਦੇ ਵੀ ਮੂਧਾ ਨਾ ਮਾਰੋ, ਉਹਨੂੰ ਖੜ੍ਹਾ ਕਰ ਦਿਓ ਸਿੱਧੇ। ਕਈ ਮੂਧਾ ਮਾਰ ਦਿੰਦੇ ਆ। ਮੂਧਾ ਮਾਰਨ ਦਾ ਮਤਲਬ ਦੇਖੋ ਕੋਈ ਇਹਦੇ ਵਿੱਚ ਕੋਈ ਅਪਸ਼ਗਨ ਨਹੀਂ ਹੈਗਾ, ਇਹ ਇੱਕ ਸੈਂਸ, ਕਾਮਨ ਸੈਂਸ ਦੀ ਗੱਲ ਆ ਇਹ ਵੀ ਜਿਹੜੀ ਚੀਜ਼ ਨੂੰ ਅਸੀਂ ਵਰਤਣਾ ਉਹਦਾ ਅਦਬ ਕਿਵੇਂ ਕਰਨਾ, ਸਤਿਕਾਰ ਕਿਵੇਂ ਕਰਨਾ। ਜਿਵੇਂ ਕਿਤਾਬ ਜਿਹੜੀ ਆਪਾਂ ਨੂੰ ਗਿਆਨ ਦੇਣ ਵਾਲੀ ਹੋਵੇ ਉਹਨੂੰ ਆਪਾਂ ਪੈਰਾਂ 'ਚ ਥੋੜ੍ਹੀ ਰੱਖਦੇ ਹਾਂ। ਇਹ ਚੀਜ਼ਾਂ ਨੋਰਮਲ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਮਝਣੀਆਂ ਪੈਣਗੀਆਂ। ਇਸ ਕਰਕੇ ਜਦੋਂ ਤੁਸੀਂ ਰਸੋਈ 'ਤੇ ਤਵੇ ਦਾ ਇਸਤੇਮਾਲ ਕਰਕੇ ਹਟ ਜਾਂਦੇ ਹੋ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਹੋ ਜਿਹੀ ਜਗ੍ਹਾ 'ਤੇ ਰੱਖੋ ਜਿੱਥੇ ਸਾਫ਼ ਸਫਾਈ ਹੋਵੇ, ਉਹਨੂੰ ਗੰਦੀ ਜਗ੍ਹਾ 'ਤੇ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹ ਪ੍ਰਸ਼ਾਦਾ ਛਕ ਕੇ ਹੀ ਅਸੀਂ ਕਿਰਤ ਕਰਨੀ ਆ, ਇਹਨੇ ਸਾਡੀ ਕਿਸਮਤ ਬਣਾਉਣੀ ਆ। ਇਸ ਕਰਕੇ ਤਵਾ ਜਿੰਨਾ ਚਮਕੇਗਾ ਸਮਝ ਲਓ ਉਨੀ ਸਾਡੀ ਕਿਸਮਤ ਚਮਕੂਗੀ। ਤੁਸੀਂ ਵੇਖੋਗੇ ਦੋ ਤਰ੍ਹਾਂ ਦੀਆਂ ਔਰਤਾਂ ਹੁੰਦੀਆਂ ਨੇ, ਇੱਕ ਹੁੰਦੀਆਂ ਨੇ ਸੁਚੱਜੀਆਂ, ਇੱਕ ਹੁੰਦੀਆਂ ਨੇ ਕੁਚੱਜੀਆਂ। ਬਾਣੀ ਵੀ ਹੈ ਸਤਿਗੁਰੂ ਦੀ ਬਾਣੀ, ਇੱਕ ਸੁਚੱਜੀ ਇੱਕ ਕੁਚੱਜੀ। ਸੁਚੱਜੀ ਬੀਬੀ ਦੇ ਜਿਹੜੇ ਕਾਰਜ ਹੁੰਦੇ ਆ ਉਹ ਬੜੇ ਸੋਹਣੇ ਹੁੰਦੇ ਆ। ਕੁਚੱਜੀ ਜਿਹਨੂੰ ਕੋਈ ਕੰਮ ਹੀ ਨਹੀਂ ਆਉਂਦਾ, ਜਿਹਨੂੰ ਪਤਾ ਹੀ ਨਹੀਂ ਮੈਂ ਸੰਸਾਰ ਵਿੱਚ ਕਰਨ ਕੀ ਆਈ ਹਾਂ, ਜਿਹੜੇ ਕੰਮ ਨਹੀਂ ਕਰਨੇ ਉਹ ਕਰੀ ਜਾਂਦੀ ਹੈ, ਜਿਹੜੇ ਕਰਨੇ ਆ ਉਹ ਕਰਦੀ ਨਹੀਂ। ਇਸ ਕਰਕੇ ਕਈ ਵਾਰੀ ਕੀ ਕਰਦੇ ਹਾਂ ਆਪਾਂ, ਤਿੱਖੀ ਚੀਜ਼ ਨਾਲ ਤਵੇ ਨੂੰ ਖੁਰਚਣ ਲੱਗ ਪੈਂਦੇ ਹਾਂ। ਨਹੀਂ ਬਈ, ਇਹਦੇ ਨਾਲ ਵੀ ਕਦੇ ਵੀ ਜੂਠ ਨਹੀਂ ਲਹਿੰਦੀ ਸਾਧ ਸੰਗਤ ਜੀ। ਅਤੇ ਤਵਾ ਸਾਨੂੰ ਹਮੇਸ਼ਾ ਲੋਹੇ ਦਾ ਹੀ ਵਰਤਣਾ ਚਾਹੀਦਾ, ਕਿਉਂਕਿ ਉਹਦੇ ਵਿੱਚ ਤੱਤ ਹੁੰਦੇ ਆ। ਹੁਣ ਘਰਾਂ ਵਿੱਚ ਬੀਬੀਆਂ ਜਿਹੜੀਆਂ ਨੇ, ਅੱਜ ਕੱਲ੍ਹ ਜਿਹੜਾ ਹੈ ਮਾਡਰਨ ਜ਼ਮਾਨਾ ਆ ਗਿਆ, ਆਪਾਂ ਕਹਿੰਦੇ ਹਾਂ ਨੋਨ ਸਟਿੱਕ ਜਾਂ ਹੋਰ ਧਾਤੂ ਦੇ ਤਵੇ ਮਿਲ ਜਾਂਦੇ ਆ, ਉਹ ਕਹਿੰਦੇ ਵੀ ਸੌਖਾ ਸਾਫ਼ ਹੋ ਜਾਂਦਾ ਹੈ। ਇਸ ਕਰਕੇ ਨਾ ਫਿਰ ਉਹ ਜਿਹੜਾ ਇਸਤੇਮਾਲ ਤਾਂ ਸੌਖਾ ਉਹਦਾ ਕਰਨਾ, ਸਫਾਈ ਕਰਨੀ ਸੌਖੀ ਆ, ਪਰ ਉਹਨਾਂ ਦੇ ਨੁਕਸਾਨ ਵੀ ਬਹੁਤ ਆ।
ਤਾਂ ਜਿੰਨਾ ਹੋ ਸਕੇ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਅਤੇ ਗੁਰਮੁਖ ਪਿਆਰਿਓ, ਕਈ ਔਰਤਾਂ ਨੂੰ ਆਦਤ ਹੁੰਦੀ ਆ, ਉਹ ਤਵੇ ਦੇ ਉੱਪਰ ਬੀਬੀਆਂ ਪਾਣੀ ਪਾ ਦਿੰਦੀਆਂ ਨੇ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ, ਇਹਨੂੰ ਆਦਤ ਨੂੰ ਅੱਜ ਹੀ ਛੱਡ ਦਿਓ, ਕਿਉਂਕਿ ਇਹ ਵੀ ਆਦਤ ਠੀਕ ਨਹੀਂ। ਤਵੇ ਨੂੰ ਸਾਫ਼ ਕਰਨ ਦੇ ਲਈ ਸਾਬਣ ਦਾ ਇਸਤੇਮਾਲ ਜ਼ਰੂਰ ਕਰੋ। ਹਫ਼ਤੇ ਵਿੱਚ ਤਵੇ ਉੱਪਰ ਨਿੰਬੂ ਦਾ ਮਿੱਠਾ ਸੋਡਾ ਜਾਂ ਸਿਰਕਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਚਾਹੀਦਾ। ਤੁਸੀਂ ਕਰਕੇ ਦੇਖਿਓ, ਇਹਦੇ ਨਾਲ ਤਵੇ ਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ, ਤਵਾ ਸੋਹਣਾ ਹੋ ਜਾਂਦਾ। ਸਫਾਈ ਖੁਦਾਈ ਇਹਦਾ ਮੇਲ ਆ, ਹੋਰ ਇਹਨਾਂ ਚੀਜ਼ਾਂ ਦਾ ਕੋਈ ਇਸ ਤਰ੍ਹਾਂ ਕੋਈ ਜੋਤਿਸ਼ ਨਾਲ ਸੰਬੰਧ ਨਹੀਂ ਹੈਗਾ। ਮੈਂ ਤੁਹਾਨੂੰ ਦੱਸ ਦਿੰਦਾ, ਕਈ ਲੋਕ ਇਹਨਾਂ ਚੀਜ਼ਾਂ ਨੂੰ ਜੋਤਿਸ਼ ਨਾਲ ਜੋੜ ਦਿੰਦੇ ਆ, ਵਾਸਤੂ ਨਾਲ ਜੋੜ ਦਿੰਦੇ ਆ। ਕਦੇ ਵੀ ਇਹਨਾਂ ਭਰਮਾਂ 'ਚ ਨਹੀਂ ਪੈਣਾ ਤੁਸੀਂ। ਅਤੇ ਤਵੇ 'ਤੇ ਰੋਟੀ ਪਾਉਣ ਤੋਂ ਪਹਿਲਾਂ ਵਾਹਿਗੁਰੂ ਤੇਰਾ ਸ਼ੁਕਰ ਹੈ ਜਾਂ ਮੂਲ ਮੰਤਰ ਜਾਂ ਗੁਰਮੰਤਰ ਵਾਹਿਗੁਰੂ ਵਾਹਿਗੁਰੂ, ਇਹ ਅਸੀਂ ਜਪ ਸਕਦੇ ਹਾਂ। ਅਤੇ ਭਾਈ ਇਹ ਚੀਜ਼ਾਂ ਜਿਹੜੀਆਂ ਨੇ ਆਪਦੇ ਬੱਚਿਆਂ ਨੂੰ ਵੀ ਸਿਖਾਓ। ਜਿਹੜੀਆਂ ਬੱਚੀਆਂ ਘਰ ਵਿੱਚ ਰੋਟੀ ਪਕਾਉਣਾ ਸਿੱਖ ਰਹੀਆਂ ਨੇ, ਉਹਨਾਂ ਨੂੰ ਨਾਲ ਜਿੱਥੇ ਆਪਾਂ ਸਿਖਾਉਂਦੇ ਹਾਂ ਇੰਨਾ ਆਟੇ 'ਚ ਪਾਣੀ ਪਾਉਣਾ, ਇਸ ਤਰ੍ਹਾਂ ਇਹ ਪੇੜਾ ਜਿਹੜਾ ਹੈ ਉਹ ਬਹੁਤਾ ਛੋਟਾ ਜਾਂ ਵੱਡਾ ਨਹੀਂ ਹੋਣਾ ਚਾਹੀਦਾ। ਨਾਲ ਉਹਨਾਂ ਨੂੰ ਇਹ ਵੀ ਸਿਖਾ ਦਿਓ ਵੀ ਰੋਟੀ ਜਿਹੜੀ ਵੇਲਣੀ ਆ, ਰੋਟੀ ਪਾਉਣੀ ਆ ਜਦੋਂ ਤਵੇ 'ਤੇ, ਉਦੋਂ ਵਾਹਿਗੁਰੂ ਦਾ ਨਾਮ ਹੀ ਲੈਣਾ। ਜਿੱਥੇ ਆ ਦੁਨਿਆਵੀ ਚੀਜ਼ਾਂ ਸਿਖਾਈ ਜਾਂਦੇ ਆ, ਉੱਥੇ ਭਾਈ, ਕਿਉਂਕਿ ਦੁਨਿਆਵੀ ਚੀਜ਼ਾਂ ਤਾਂ ਬੱਚਿਆਂ ਨੇ ਸਿੱਖੀ ਜਾਣੀਆਂ ਨੇ, ਗੱਲ ਤਾਂ ਰੂਹਾਨੀਅਤ ਦੀ ਆ। ਆਪਾਂ ਕਹਿੰਦੇ ਗੁਰਦੁਆਰਾ ਸਾਹਿਬ ਜਾਂਦੇ ਹਾਂ, ਭੋਜਨ ਬਹੁਤ ਸਵਾਦ ਲੱਗਦਾ। ਉੱਥੇ ਭਾਈ ਦੇਖੋ ਰਾਸ਼ਨ ਤਾਂ ਉਹੀ ਹੁੰਦਾ ਜਿਹੜਾ ਆਪਾਂ ਦੂਜੀਆਂ ਦੁਕਾਨਾਂ ਤੋਂ ਲਿਆਉਂਦੇ, ਖੇਤਾਂ 'ਚੋਂ ਲਿਆਉਂਦੇ ਅਨਾਜ, ਉੱਥੇ ਬਾਣੀ ਪੜ੍ਹੀ ਜਾਂਦੀ ਆ, ਅਸਰ ਹੁੰਦਾ ਹੈ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਘਰ ਦੀਆਂ ਬਿਮਾਰੀਆਂ ਵੀ ਦੂਰ ਹੁੰਦੀਆਂ ਨੇ। ਜੈਸਾ ਹੋਵੇਗਾ ਅੰਨ ਤੈਸਾ ਹੋਵੇਗਾ ਮਨ, ਐਵੇਂ ਨਹੀਂ ਇਹ ਗੱਲਾਂ ਬਣੀਆਂ। ਇਹ ਜਦੋਂ ਆਪਾਂ ਨਾਮ ਜਪਦੇ ਹਾਂ, ਨਾਮ ਜਪਦੇ ਹਾਂ, ਜੇ ਕੋਈ ਪਕਾਵੇਗਾ ਉਹਦਾ ਅਸਰ ਖਾਣ ਵਾਲੇ 'ਤੇ ਵੀ ਹੋਵੇਗਾ ਅੰਨ। ਇਸ ਕਰਕੇ ਸਾਨੂੰ ਭਾਈ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਪਵੇਗਾ। ਅੱਜ ਘਰਾਂ ਵਿੱਚ ਬੜਾ ਕਲੇਸ਼ ਹੈ, ਬਰਕਤ ਨਹੀਂ ਹੈਗੀ, ਕਈ ਘਰਾਂ ਵਿੱਚ ਲੜਾਈ ਆ। ਉਹਦਾ ਕਾਰਨ ਇਹ ਆ ਵੀ ਬੀਬੀਆਂ ਤਵੇ 'ਤੇ ਰੋਟੀ ਪਾਉਣ ਤੋਂ ਪਹਿਲਾਂ ਰੱਬ ਦਾ ਨਾਮ ਨਹੀਂ ਲੈਂਦੀਆਂ, ਸਿਰ ਨਹੀਂ ਢੱਕਦੀਆਂ। ਉਹਨਾਂ ਨੂੰ ਪਤਾ ਨਹੀਂ ਵੀ ਕੇਸਾਂ ਦੀ ਕੀ ਮਰਿਆਦਾ, ਕੇਸ ਗੁਰੂ ਦੀ ਮੋਹਰ ਨੇ, ਅਤੇ ਕਿਸੇ ਜਾਨਵਰ ਵਾਸਤੇ ਪ੍ਰਸ਼ਾਦਾ ਹੀ ਨਹੀਂ ਬਣਾਉਂਦੀਆਂ। ਗਿਣ ਕੇ ਹੀ ਰੋਟੀ ਲਾਹੁੰਦੀਆਂ ਨੇ ਵੀ ਤੂੰ ਦੋ ਖਾਣੀਆਂ, ਤੂੰ ਦੋ, ਤਿੰਨ, ਚਾਰ, ਇਸ ਤਰ੍ਹਾਂ ਓਨੀਆਂ ਕੁ ਲਾਹੁਣੀਆਂ। ਇਹ ਚੀਜ਼ਾਂ ਜਦੋਂ ਤੱਕ ਕਰੀ ਜਾਓਗੇ, ਗਿਣਤੀਆਂ 'ਚ ਪਏ ਰਹੋਗੇ, ਜ਼ਿੰਦਗੀ ਵੀ ਫਿਰ ਉਲਝੀ ਰਹੂਗੀ। ਅੱਗੇ ਬੀਬੀਆਂ ਸਿਰ ਤੋਂ ਚੁੰਨੀ ਨਹੀਂ ਸੀ ਲਾਹੁੰਦੀਆਂ ਹੁੰਦੀਆਂ, ਕਈ ਬੀਬੀਆਂ ਨੇ ਤਾਂ ਚੁੰਨੀ ਵਿਸਾਰ ਹੀ ਦਿੱਤੀ ਆ। ਕੁਝ ਹੋਰ ਹੀ ਟਰੈਂਡ ਚੱਲ ਪਿਆ ਘਰਾਂ ਵਿੱਚ, ਅਤੇ ਜਦੋਂ ਦੀ ਚੁੰਨੀ ਲਾਹੀ ਆ ਨਾ, ਸ਼ਰਮ ਵੀ ਨਾਲ ਹੀ ਲਹਿ ਗਈ ਆ। ਇਹ ਜਿਹੜੀ ਮਰਿਆਦਾ ਬਣੀ ਸੀ, ਐਵੇਂ ਥੋੜ੍ਹੀ ਬਣ ਗਈ ਮਰਿਆਦਾ। ਇਹ ਗੁਰੂ ਘਰ ਦੀ ਮਰਿਆਦਾ ਵਿੱਚ ਬਹੁਤ ਖਾਸ ਗੁਣ ਆ। ਮਹਾਰਾਜ ਨੇ ਇਹ ਪੱਕੇ ਨਿਯਮ ਦੱਸੇ ਆ ਸਾਨੂੰ। ਜਿਹੜੀ ਮਰਿਆਦਾ ਹੁੰਦੀ, ਗੁਰੂ ਦਾ ਹੁਕਮ ਹੁੰਦਾ, ਸਿੱਖ ਦੀ ਮਰਜ਼ੀ ਨਹੀਂ ਹੁੰਦੀ।
ਸਿੱਖਣੀਆਂ ਦੀ ਮਰਜ਼ੀ ਨਹੀਂ ਹੁੰਦੀ ਸੰਗਤ ਦੀ, ਇਹ ਤਾਂ ਮੰਨਣਾ ਹੀ ਪੈਂਦਾ ਹੈ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਏ ਸੀ। ਆ ਗੁਰੂ ਸਾਹਿਬ ਜੀ ਕਿਰਪਾ ਕਰਨ, ਸਿੱਖਿਆ ਲਈਏ। ਰੋਜ਼ ਤਵੇ ਦੀ ਸਫਾਈ ਰੱਖੋ, ਉਹਨੂੰ ਖੁਰਚੋ ਨਾ। ਜੇ ਰੋਜ਼ ਸਾਫ਼ ਕਰੋਗੇ, ਸਫਾਈ ਰੱਖੋਗੇ, ਖੁਰਚਣ ਦੀ ਲੋੜ ਨਹੀਂ ਪੈਣੀ ਉਹਨੂੰ। ਅਤੇ ਨਾਲ ਹੀ ਨਾਲ ਰੋਟੀ ਪਕਾਉਂਦੇ ਸਮੇਂ ਵਾਹਿਗੁਰੂ ਦਾ ਸਿਮਰਨ ਕਰੋ। ਇਹ ਗੱਲਾਂ ਸਦਾ ਹੀ ਚੇਤੇ ਰੱਖਣੀਆਂ ਨੇ। ਆਓ ਸਰਬੱਤ ਦੇ ਭਲੇ ਦੀ ਕਰੀਏ ਅਰਦਾਸ ਆਪਾਂ ਵੀ, ਅਤੇ ਇਹ ਗੁਣਾਂ ਦੇ ਧਾਰਨੀ ਹੋਈ ਆ, ਔਗਣ ਤਾਂ ਸਾਡੇ 'ਚ ਹੈਗੇ ਹੀ ਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਸਾਹਿਬ ਜੀ ਸਰਬੱਤ ਸੰਗਤਾਂ ਦਾ ਭਲਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।